बस बढ़िया जी। ये हमारे क्रेडिट हेड हैं।
जी जी।
और ये हमारे आर एस एम हैं सेल्स के। थोड़ा मिलना था आपसे, मैं
जरूर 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 जरूर।
उधर कैसे चल रहा है आपका?
ठीक है सर, बहुत बढ़िया चल रहा है, शुक्र है परमात्मा का।
कौन कौन सी साइटें चल रही है अपनी?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਐਮਡੀ ਦੀਪ ਹੋਮ ਅਰਵਿੰਦਰ ਸਿੰਘ ਰੌਕੀ, ਮੇਰੇ ਵੱਡੇ ਵੀਰ ਸਰਦਾਰ ਮਨਜੀਤ ਸਿੰਘ ਸੈਣੀ ਤੇ ਮੇਰਾ ਛੋਟਾ ਭਰਾ ਰਣਪ੍ਰੀਤ ਰਾਣਾ, ਸਾਡੀ ਦੀਪ ਹੋਮ ਦੀ ਸਾਰੀ ਟੀਮ ਵੱਲੋਂ ਜੀ ਬੰਦੀ ਛੋੜ ਦਿਵਸ ਦੀਆਂ, ਦੀਵਾਲੀ ਦੀਆਂ ਤੇ ਗੁਰਪੁਰਬ ਦੀਆਂ ਜੀ ਲੱਖ ਲੱਖ ਸਾਰੇ ਸ਼ਹਿਰ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਸਾਰੀ ਦੀਪ ਹੋਮ ਦੀ ਟੀਮ ਵੱਲੋਂ ਜੀ ਦੀਵਾਲੀ ਦੀਆਂ, ਦੁਬਾਰਾ ਬੰਦੀ ਛੋੜ ਦੀਆਂ ਤੇ ਗੁਰਪੁਰਬ ਦੀਆਂ ਜੀ ਲੱਖ ਲੱਖ ਮੁਬਾਰਕਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਐਮਡੀ ਦੀਪ ਹੋਮ ਵੱਲੋਂ ਮਨਜੀਤ ਸਿੰਘ, ਮੇਰੇ ਭਰਾ ਛੋਟਾ ਰਵਿੰਦਰ ਸਿੰਘ ਰੌਕੀ, ਨਾਲ ਰਾਣਾ ਰਣਪ੍ਰੀਤ ਰਾਣਾ ਜੀ, ਅਸੀਂ ਸਾਰਿਆਂ ਵੱਲੋਂ ਦੀਵਾਲੀ ਦੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ ਤੇ ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ। ਮੈਂ ਸ਼ਹਿਰ ਵਾਸੀਆਂ ਨੂੰ ਇਹ ਅਪੀਲ ਕਰਦਾ ਵੀ ਆਪਾਂ ਜਿਹੜੀ ਪੋਲਿਊਸ਼ਨ ਰਹਿਤ ਦੀਵਾਲੀ ਨੂੰ ਮਨਾਈਏ, ਗ੍ਰੀਨ ਦੀਵਾਲੀ ਮਨਾਈਏ। ਦੀਪ ਹੋਮ ਵੱਲੋਂ ਪੂਰੇ ਸ਼ਹਿਰ ਵਾਸੀਆਂ ਨੂੰ, ਪੂਰੇ ਦੇਸ਼ ਵਾਸੀਆਂ ਨੂੰ ਬੇਨਤੀ ਕਰਦਾ ਵੀ ਗਰ- ਜਿਹੜੀ ਦੀਵਾਲੀ ਮਨਾਉਣੀ ਹੈ, ਪ੍ਰਦੂਸ਼ਣ ਰਹਿਤ ਮਨਾਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ, ਮੈਂ ਰਣਪ੍ਰੀਤ ਸਿੰਘ ਰਾਣਾ, ਸਾਰੀ ਦੀਪ ਹੋਮ ਟੀਮ ਵੱਲੋਂ ਸਾਰਾ ਇਲਾਕਾ ਨਿਵਾਸੀਆਂ ਨੂੰ ਗੁਰਪੁਰਬ ਦੀਆਂ, ਦੀਵਾਲੀ ਦੀਆਂ ਤੇ ਬੰਦੀ ਛੋੜ ਦੀਆਂ ਲੱਖ ਲੱਖ ਮੁਬਾਰਕਾਂ।